ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਆਹ ਦੇਖੋ ਤੁਸੀਂ, ਮੀਂਹ ਪੈਣ ਕਰਕੇ ਹਰੀਕਿਆਂ ਵਾਲੇ ਹੈੱਡ ਦੇ ਵਿੱਚ ਜਿਹੜਾ ਉਹ ਕਾਫੀ ਜ਼ਿਆਦਾ ਪਾਣੀ ਵੱਧ ਚੁੱਕਿਆ ਵਾ, ਕਿਉਂਕਿ ਲਗਾਤਾਰ ਬਰਸਾਤਾਂ ਹੋਣ ਕਰਕੇ ਤੇ ਪਹਾੜੀ ਇਲਾਕਿਆਂ 'ਚ ਬਾਰਿਸ਼ ਬਹੁਤ ਜ਼ਿਆਦਾ ਹੋਣ ਡਈ ਆ ਤੇ ਸਾਰਾ ਪਾਣੀ ਜਿਹੜਾ ਵੀ ਆ ਉਹ ਹਰੀਕੇ ਹੈੱਡ ਦੇ ਵਿੱਚ ਹੀ ਆਉਂਦਾ। ਤੇ ਦੇਖੋ ਤੁਸੀਂ, ਦਰਿਆ ਦੇ ਅੰਦਰ ਜਿਹੜਾ ਵਾ ਇਲਾਕਾ ਉਹ ਕਾਫੀ ਜ਼ਿਆਦਾ ਉਹਦੇ ਵਿੱਚ ਪਾਣੀ ਭਰ ਵੀ ਗਿਆ ਏ। ਤੇ ਜਿਹੜੇ ਵੀ ਮੰਡ ਏਰੀਏ ਦੇ ਵਿੱਚ ਹਰੀਕਿਆਂ ਤੋਂ ਥੱਲੇ ਰਹਿੰਦੇ ਨੇ, ਬਾਈਕਾਂ ਦੇ ਵਿੱਚ ਨੇ, ਉਹ ਆਪਣਾ ਧਿਆਨ ਜ਼ਰੂਰ ਰੱਖਣ, ਕਿਉਂਕਿ ਪਾਣੀ ਵੱਧ ਵੀ ਸਕਦਾ ਏ। ਤੇ ਆਹ ਦੇਖੋ ਤੁਸੀਂ, ਹਰੀਕੇ ਹੈੱਡ ਦੇ ਵਿੱਚ ਜਿਹੜਾ ਪਾਣੀ ਕਿੰਨਾ ਹੋ ਚੁੱਕਿਆ ਵਾ। ਤੇ ਆਹ ਦੇਖੋ ਤੁਸੀਂ, ਅੱਗੇ ਜਿਹੜਾ ਉਹ ਏਰੀਆ ਬੰਨ੍ਹ ਦੇ ਅੰਦਰ ਆ, ਮੰਡ ਦੇ ਵਿੱਚ ਪੈਂਦਾ ਵਾ, ਉਹਦੇ ਵਿੱਚ ਕਾਫੀ ਜ਼ਿਆਦਾ ਪਾਣੀ ਜਿਹੜਾ ਉਹ ਭਰਿਆ ਏ। ਤੇ ਕਿਸਾਨ ਵੀਰਾਂ ਦੀ ਫਸਲ ਜਿਹੜੀ ਕਾਫੀ ਖਰਾਬ ਵੀ ਜਿਹੜੀ ਆ ਹੋ ਗਈ ਹੈ। ਤੇ ਆਪਣਾ ਧਿਆਨ ਜ਼ਰੂਰ ਰੱਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।